ਪਿਛਲੇ ਦਿਨੀਂ ਜੋ ਬਹੁਤ ਵੱਡਾ ਇੱਕ ਘਪਲਾ ਸਾਹਮਣੇ ਆਇਆ, ਜੋ 420 ਸਾਹਮਣੇ ਆਈ, ਜੋ ਰਾਣਾ ਗੁਰਜੀਤ ਸਿੰਘ kapurthala ਤੋਂ ਐਮਐਲਏ ਔਰ ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ ਐਮਐਲਏ ਆ, ਜਿਹੜੀ ਫਰਮ ਨੂੰ ਇੰਨਾ ਜ਼ਿਆਦਾ ਘਾਟਾ ਪੈ ਰਿਹਾ, ਜਿਹੜੀ ਫਰਮ ਆਲਰੇਡੀ ਲੋਸ 'ਚ ਆ, ਉਹ ਕਿੱਦਾਂ ਕਰ ਸਕਦੀ ਹੈ ਕਿ ਪੈਸਾ ਕਢਾ ਲਵੇ? SEBI ਨੇ ਇਹਦੀ ਇਨਕੁਆਇਰੀ ਕੀਤੀ, ਬੜੀ ਹਾਈ ਲੈਵਲ ਇਨਕੁਆਇਰੀ ਹੋਈ ਤੇ ਉੱਥੋਂ ਪਤਾ ਲੱਗਾ ਕਿ ਇਹਨਾਂ ਨੇ 339 ਕਰੋੜ ਹੇਰਾਫੇਰੀ ਨਾਲ, ਠੱਗੀ ਨਾਲ, 420 ਨਾਲ ਆਪਦੇ ਖਾਤਿਆਂ 'ਚ ਪਵਾ ਲਏ। ਉਹ ਪੈਸਾ ਸੀ ਤੁਹਾਡੇ ਸਾਰੇ ਲੋਕਾਂ ਦਾ। ਕਿਸੇ ਨੇ ਲੱਖ ਰੁਪਈਏ ਦੇ ਸ਼ੇਅਰ ਖਰੀਦੇ ਸੀ, ਕਿਸੇ ਨੇ 2 ਲੱਖ ਦੇ ਖਰੀਦੇ ਸੀ, ਕਿਸੇ ਨੇ 3 ਦੇ ਖਰੀਦੇ ਸੀ, ਜਿਹਦੀ ਜਿੰਨੀ ਜੇਬ ਅਲਾਉ ਕਰਦੀ ਓਨਾ ਸੀ। SEBI ਨੇ ਹੁਕਮ ਲਾਇਆ ਕਿ ਰਾਣਾ ਸ਼ੂਗਰ ਕੋਲੋਂ 607 ਕਰੋੜ ਰੁਪਇਆ ਰਿਕਵਰ ਕੀਤਾ ਜਾਵੇ, ਜੋ ਕਿ 339 ਕਰੋੜ ਤਾਂ ਇਹਨੇ ਕਢਾਇਆ ਸੀ ਤੇ 268 ਕਰੋੜ ਰੁਪਇਆ ਲਗਭਗ 5 ਸਾਲ ਦਾ ਇਹਨੂੰ ਵਿਆਜ ਲੱਗ ਗਿਆ। ਕਿ ਇਹ ਤਾਂ ਇਹ ਕੋਲੋਂ ਕਵਰ ਕਰਨਾ ਹੀ ਕਰਨਾ, 63 ਕਰੋੜ ਰੁਪਈਆ ਇਮੀਡੀਏਟਲੀ ਕੈਸ਼ ਇਹ ਜਮ੍ਹਾਂ ਕਰਾਵੇ ਤਾਂ ਕਿ ਅਕਾਊਂਟ ਨੂੰ ਕੁਛ ਹੌਸਲਾ ਹੋਵੇ। ਅਲੱਗ-ਅਲੱਗ ਨਾਮਾਂ ਤੇ ਰਾਣਾ ਗੁਰਜੀਤ ਸਿੰਘ 14 ਕੰਪਨੀਆਂ ਚਲਾ ਰਿਹਾ। ਉਹਨਾਂ ਨੇ ਕਿਹਾ 14 ਦੀਆਂ 14 ਕੰਪਨੀਆਂ 2 ਸਾਲਾਂ ਲਈ ਸ਼ੇਅਰ ਮਾਰਕੀਟ ਤੋਂ ਦੂਰੀ ਬਣਾ ਕੇ ਰੱਖਣਗੀਆਂ, 1 ਰੁਪਈਏ ਦਾ ਵੀ ਇਹ ਕਾਰੋਬਾਰ ਨਹੀਂ ਕਰ ਸਕਦਾ। 1,23,147 ਬੰਦਾ ਐਸਾ ਆ ਜਿਹਨੇ ਰਾਣਾ ਗੁਰਜੀਤ ਸਿੰਘ ਦੀ ਫਰਮ RSL Rana sugars limited ਦਾ ਸ਼ੇਅਰ ਖਰੀਦਿਆ। ਅੱਜ ਉਹਨਾਂ ਦੇ ਬੱਚੇ ਰੋ ਰਹੇ ਆ, ਉਹਨਾਂ ਦੇ ਬੱਚੇ ਫੀਸਾਂ ਤੋਂ ਆਵਾਜ਼ਾਰ ਆ, ਉਹਨਾਂ ਦੇ ਬੱਚੇ ਅੱਜ ਰੋਟੀ ਤੋਂ ਆਵਾਜ਼ਾਰ ਆ। ਲੋਕੀ ਸੜਕਾਂ ਤੇ ਖੜੇ, ਲੋਕੀ ਗਲੀਆਂ 'ਚ ਡਿੱਗਦੇ ਫਿਰਦੇ ਆ, ਕਿਉਂਕਿ ਸ਼ੇਅਰ ਮਾਰਕੀਟ ਇਹਨਾਂ ਨੇ ਡਾਊਨ ਕਰ ਦਿੱਤੀ। ਮੇਰੀ ਤਾਂ ਡਿਮਾਂਡ ਹੀ ਹੈ ਕਿ ਇਹੋ ਜਿਹੇ ਠੱਗਾਂ ਨੂੰ ਤੁਸੀਂ ਪੈਸਾ ਮਾਫ ਕਰੀ ਜਾਂਦੇ ਹੋ, ਔਰ ਜਿਹੜੇ ਸਾਡੇ ਕਿਸਾਨ ਭਰਾ ਆ, ਇਹੋ ਜਿਹੇ ਇੱਕ ਅੱਧੇ ਠੱਗ ਦਾ ਪੈਸਾ ਮਾਫ ਕਰਨ ਨਾਲੋਂ ਸਾਡੇ ਸਾਰੇ ਪੰਜਾਬ ਦੇ ਕਿਸਾਨਾਂ ਦਾ ਵੀ ਲੋਨ ਮਾਫ ਕਰ ਦੇਣ, ਤਾਂ ਵੀ ਸਭ ਤੋਂ ਪੈਸਾ ਬਚ।
ਅੱਜ ਦੀ ਇਹ ਜਿਹੜੀ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਜੋ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ 'ਚ ਅਸੀਂ ਸਾਰੇ ਕਰ ਰਹੇ ਹਾਂ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੱਕ ਬੇਨਤੀ ਪ੍ਰਵਾਨ ਕਰਕੇ ਇੱਥੇ ਪਹੁੰਚੇ ਹੋ। ਦੂਸਰਾ ਧੰਨਵਾਦ ਸਾਡੇ ਸਾਰੀ ਅਕਾਲੀ ਦਲ ਦੀ ਟੀਮ ਦਾ, ਚਾਹੇ ਰੂਰਲ ਆ ਚਾਹੇ ਅਰਬਨ ਆ, ਸਾਰੇ ਮੋਹਤਬਰ ਇੱਥੇ ਬੈਠੇ ਆ। ਜੋ ਪਿਛਲੇ ਦਿਨੀਂ ਇੱਕ ਬਹੁਤ ਵੱਡਾ ਫੈਸਲਾ SEBI ਨੇ ਕੀਤਾ। SEBI ਕੀ ਆ? ਇੱਕ ਹਿੰਦੁਸਤਾਨ ਦੀ ਬਹੁਤ ਵੱਡਾ ਇੱਕ ਅਦਾਰਾ ਆ ਜਿਹਨੂੰ ਕਹਿੰਦੇ ਆ Securities and Exchange Board of India। ਇਹ ਜਿੰਨੀ ਵੀ ਹਿੰਦੁਸਤਾਨ ਦੀ ਸ਼ੇਅਰ ਮਾਰਕੀਟਿੰਗ ਦੀ ਬਿਜ਼ਨਸ ਚੱਲਦਾ ਜਿਹੜਾ, ਉਹ SEBI ਦੇ ਦੇਖ ਰੇਖ ਦੇ ਵਿੱਚ, SEBI ਦੇ ਅੰਡਰ, ਔਰ SEBI ਇਹਦੀ ਇੱਕ ਰਾਖਾ ਧਿਰ ਬਣ ਕੇ ਇਹ ਇੱਕ ਸੈਂਟਰ 'ਚ ਬੈਠੀ ਹੈ। ਇਹਨੂੰ ਕਹਿੰਦੇ ਆ SEBI, Securities and Exchange Board of India। ਪਿਛਲੇ ਦਿਨੀਂ ਜੋ ਬਹੁਤ ਵੱਡਾ ਇੱਕ ਘਪਲਾ ਸਾਹਮਣੇ ਆਇਆ, ਜੋ 420 ਸਾਹਮਣੇ ਆਈ, ਜੋ ਰਾਣਾ ਗੁਰਜੀਤ ਸਿੰਘ kapurthala ਤੋਂ MLA ਔਰ ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ MLA ਆ, ਇਹਨਾਂ ਲੋਕਾਂ ਨੇ 2017 ਦੇ ਵਿੱਚ ਇਹਨਾਂ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ ਇੱਕ IPO launch ਕੀਤਾ, ਜਿਹਨੂੰ ਕਹਿ ਲਓ ਕਿ ਪੰਜਾਬੀ ਚ ਕਹਿ ਲਓ ਸ਼ੇਅਰ ਮਾਰਕੀਟ 'ਚ ਇਹਨਾਂ ਨੇ ਐਂਟਰੀ ਕੀਤੀ ਔਰ ਆਪਣੇ ਨਾਮ ਦੇ ਸ਼ੇਅਰ ਕੱਢਤੇ, RSL Rana sugars limited ਦੇ ਨਾਮ ਤੇ ਸ਼ੇਅਰ ਕੱਢਤੇ। ਉਹ ਸ਼ੇਅਰ ਇਹਨਾਂ ਨੇ ਮਾਰਕੀਟ ਦੇ ਵਿੱਚ ਵੇਚੇ। ਸ਼ੇਅਰ ਵੇਚ ਕੇ ਜਦੋਂ ਇਹਨਾਂ ਨੇ ਆਪਣਾ ਬੈਲੈਂਸ ਸ਼ੀਟ ਦਿਖਾਣੀ ਸ਼ੁਰੂ ਕੀਤੀ, ਤਕਰੀਬਨ ਜੇ 2014 ਤੋਂ ਲੈ ਕੇ ਅੱਜ ਤੱਕ ਗੱਲ ਕਰਾਂ, ਕਿਸੇ 17 ਕਰੋੜ ਦਾ ਘਾਟਾ RSL ਨੂੰ, ਰਾਣਾ ਸ਼ੂਗਰਸ ਲਿਮਟਿਡ ਨੂੰ, ਕਿਸੇ ਸਾਲ 50 ਕਰੋੜ ਦਾ, ਕਿਸੇ ਸਾਲ 78 ਕਰੋੜ ਦਾ, ਕਿਸੇ ਸਾਲ 82 ਕਰੋੜ ਦਾ ਔਰ ਕਿਸੇ ਸਾਲ 80 ਕਰੋੜ ਦੇ ਲਗਭਗ ਇਹਨਾਂ ਨੂੰ ਹਰ ਸਾਲ ਘਾਟਾ ਪਿਆ। 2014-15 ਤੋਂ ਲੈ ਕੇ ਵੀ ਗਾਂਹ ਤੱਕ ਗੱਲ ਕਰਾਂ। ਹੁਣ 2017 ਜਦੋਂ ਸੰਨ ਆਂਦਾ, ਰਾਣਾ ਗੁਰਜੀਤ ਸਿੰਘ ਬੜੇ ਹੀ ਸ਼ਾਤਰ ਦਿਮਾਗੀ ਨਾਲ 339 ਕਰੋੜ, 339 ਕਰੋੜ RSL ਚੋਂ ਵਿਡਰਾਅ ਕਰਦੇ ਆ। RSL ਕੀ ਹੈ ਜੀ? ਮੈਂ ਪਹਿਲੇ ਦੱਸ ਚੁੱਕਾ, ਰਾਣਾ ਸ਼ੂਗਰਸ ਲਿਮਟਿਡ। ਹੁਣ ਵਿਡਰਾਅ ਕਰਨ ਦਾ ਤਰੀਕਾ, ਜਦੋਂ ਵੱਡੀ ਅਮਾਉਂਟ ਵਿਡਰਾਅ ਕਰਨੀ ਆ, ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਕੈਸ਼ ਪੈਸਾ ਨਹੀਂ ਕਢਾ ਸਕਦੇ। ਇਹਨਾਂ ਨੇ ਉਹ ਪੈਸਾ ਇੱਕ ਅਲੱਗ-ਅਲੱਗ ਫਰਮਾਂ ਦੇ ਨਾਮ 'ਚ, ਜਿਹੜੀਆਂ ਕਿ ਫਰਮਾਂ ਚਾਹੇ ਇਹਨਾਂ ਦੀਆਂ ਬਣਾਈਆਂ ਗਈਆਂ ਹੋਣ ਬੋਗਸ ਫਰਮਾਂ ਜਾਂ ਇਹਨਾਂ ਦੇ ਕਿਸੇ ਸਾਥੀਆਂ ਦੇ ਨਾਮ ਦੀਆਂ ਫਰਮਾਂ ਹੋਣਗੀਆਂ, ਇੰਨਾ ਡੀਪ ਹਜੇ ਮੈਂ ਗਿਆ ਨਹੀਂ, ਪਰ ਮੈਂ ਜਾ ਰਿਹਾ, ਉਹ ਵੀ ਤੁਹਾਨੂੰ ਆਉਂਦੇ ਦਿਨਾਂ 'ਚ ਦੱਸ ਦੂੰਗਾ। ਪਲੱਸ ਇਹਨਾਂ ਨੇ ਆਪਣੇ ਪ੍ਰਮੋਟਰਸ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਲਏ। ਉਹ ਕਿਵੇਂ ਜੀ? ਇਹਨਾਂ ਨੇ 339 ਕਰੋੜ ਚੋਂ ਕੁਝ ਰੁਪਈਆ ਆਪਦੇ ਮੁੰਡੇ ਦੇ ਖਾਤੇ 'ਚ, ਕੁਝ ਆਪਣੇ ਛੋਟੇ ਮੁੰਡੇ ਦੇ ਖਾਤੇ 'ਚ, ਕੁਝ ਆਪਣੀ ਵਾਈਫ ਦੇ ਖਾਤੇ 'ਚ, ਕੁਝ ਭਾਬੀ ਦੇ, ਕੁਝ ਭਰਾ ਦੇ, ਕੁਝ ਉਹਨਾਂ ਦੇ ਬੱਚਿਆਂ ਦੇ, ਕੁਝ ਅਲੱਗ ਫਰਮਾਂ 'ਚ। ਅਲੱਗ ਫਰਮਾਂ 'ਚੋਂ ਵੀ ਜਿਹੜਾ ਪੈਸਾ ਗਿਆ, ਮੁੜ ਕੇ ਉਹ ਪੈਸਾ ਇਕੱਠਾ ਹੋ ਕੇ ਇਹਨਾਂ ਦੇ ਆਪਣੇ ਖਾਤਿਆਂ 'ਚ ਆ ਗਿਆ। ਇੱਕ ਮਿੰਟ ਬੇਟਾ, ਕਾਗਜ਼ ਦੇ ਦੇ।
ਤੁਹਾਨੂੰ ਇਹਦੀ ਡਿਟੇਲ ਵੀ ਦੱਸ ਦੇਵਾਂ। ਸੰਨ 2014 ਦੇ ਵਿੱਚ ਜੇ ਅਸੀਂ ਦੇਖਦੇ ਹਾਂ, ਰਾਣਾ ਸ਼ੂਗਰਸ ਮਿਲ ਨੂੰ ਘਾਟਾ ਪੈਂਦਾ 24 ਕਰੋੜ ਰੁਪਏ ਦਾ। ਸੰਨ 2015 ਦੇ ਵਿੱਚ 82 ਕਰੋੜ, ਸੰਨ 2016 ਦੇ ਵਿੱਚ ਇਹਨਾਂ ਨੂੰ ਇੱਕ ਪ੍ਰੋਫਿਟ ਆਇਆ 17 ਕਰੋੜ ਦਾ। 14 ਚ ਘਾਟਾ, 15 ਚ ਘਾਟਾ, 16 ਚ ਮੁਨਾਫਾ ਆਇਆ। 17 ਚ ਇਹਨਾਂ ਨੂੰ ਘਾਟਾ ਪਿਆ 38 ਕਰੋੜ ਰੁਪਏ ਦਾ। 18 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 86 ਕਰੋੜ ਰੁਪਏ ਦਾ। 19 ਦੇ ਵਿੱਚ ਇਹਨਾਂ ਨੂੰ ਘਾਟਾ ਪਿਆ 75 ਕਰੋੜ ਰੁਪਏ ਦਾ। ਮੈਂ ਤੁਹਾਡੇ ਮਾਧਿਅਮ ਨਾਲ ਕਪੂਰਥਲੇ ਦੇ ਔਰ ਬਾਕੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੀ ਫਰਮ ਨੂੰ ਇੰਨਾ ਜ਼ਿਆਦਾ ਘਾਟਾ ਪੈ ਰਿਹਾ, ਜਿਹੜੀ ਫਰਮ ਆਲਰੇਡੀ ਲੋਸ 'ਚ ਆ, ਉਹ ਕਿੱਦਾਂ ਕਰ ਸਕਦੀ ਹੈ ਕਿ ਪੈਸਾ ਕਢਾ ਲਵੇ? ਜਦੋਂ ਇਹਦਾ ਕੇਸ 2017 ਦੇ ਵਿੱਚ SEBI ਕੋਲ ਲੱਗਿਆ, SEBI ਨੇ ਇਹਦੀ ਇਨਕੁਆਇਰੀ ਕੀਤੀ, ਬੜੀ ਹਾਈ ਲੈਵਲ ਇਨਕੁਆਇਰੀ ਹੋਈ ਤੇ ਉੱਥੋਂ ਪਤਾ ਲੱਗਾ ਕਿ ਇਹਨਾਂ ਨੇ 339 ਕਰੋੜ ਹੇਰਾਫੇਰੀ ਨਾਲ, ਠੱਗੀ ਨਾਲ, 420 ਨਾਲ ਆਪਦੇ ਖਾਤਿਆਂ 'ਚ ਪਵਾ ਲਿਆ। ਉਹ ਪੈਸਾ ਕਿਹਨਾਂ ਦਾ ਸੀ? ਉਹ ਪੈਸਾ ਸੀ ਤੁਹਾਡੇ ਸਾਰੇ ਲੋਕਾਂ ਦਾ। ਕਿਸੇ ਨੇ ਲੱਖ ਰੁਪਈਏ ਦੇ ਸ਼ੇਅਰ ਖਰੀਦੇ ਸੀ, ਕਿਸੇ ਨੇ 2 ਲੱਖ ਦੇ ਖਰੀਦੇ ਸੀ, ਕਿਸੇ ਨੇ 3 ਦੇ ਖਰੀਦੇ ਸੀ, ਜਿਹਦੀ ਜਿੰਨੀ ਜੇਬ ਅਲਾਉ ਕਰਦੀ ਓਨਾ ਸੀ। SEBI ਨੇ ਥੋੜੇ ਦਿਨ ਪਹਿਲਾਂ ਬੜੀ ਸਖਤ ਸਟੈਪ ਲਿਆ, ਜਿਹਦੀ ਅਸੀਂ ਬਹੁਤ ਪ੍ਰਸ਼ੰਸਾ ਵੀ ਕਰਦੇ ਹਾਂ ਔਰ ਇਹੋ ਜਿਹੀ ਏਜੰਸੀ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਜਿਹਨੇ ਐਡਾ ਡੇਅਰਿੰਗ ਸਟੈਪ ਲਿਆ। ਉਹਨਾਂ ਨੇ ਕਿਹਾ 339 ਕਰੋੜ ਰਾਣਾ ਗੁਰਜੀਤ ਸਿੰਘ ਦੀਆਂ ਫਰਮਾਂ ਕੋਲੋਂ ਵਾਪਸ ਲਿੱਤਾ ਜਾਵੇ ਔਰ ਉਹਦੇ ਉੱਪਰ ਲਗਭਗ 5 ਸਾਲ ਇਹਨੇ ਪੈਸਾ ਵਰਤਿਆ 268 ਕਰੋੜ ਰੁਪਇਆ, ਇਹ ਤੇ ਵਿਆਜ ਲਾਇਆ ਜਾਵੇ। ਮੈਂ ਤੁਹਾਨੂੰ SEBI ਦਾ ਜਿਹੜਾ ਫੈਸਲਾ ਆਇਆ, ਉਹ ਇੱਕ ਵਾਰੀ ਅੰਗਰੇਜ਼ੀ ਚ ਪੜ੍ਹ ਕੇ ਸੁਣਾ ਦਿੰਦਾ। SEBI directed Rana Sugars to recover 607 crores from related entities, which includes 339 crore in receivables and 268 crores in interest dues. Punjabi ਦੇ ਵਿੱਚ ਇਹਦੀ ਟ੍ਰਾਂਸਲੇਸ਼ਨ ਹੈ ਕਿ SEBI ਨੇ ਹੁਕਮ ਲਾਇਆ ਕਿ ਰਾਣਾ ਸ਼ੂਗਰ ਕੋਲੋਂ 607 ਕਰੋੜ ਰੁਪਇਆ ਰਿਕਵਰ ਕੀਤਾ ਜਾਵੇ, ਜੋ ਕਿ 339 ਕਰੋੜ ਤਾਂ ਇਹਨੇ ਕਢਾਇਆ ਸੀ ਤੇ 268 ਕਰੋੜ ਰੁਪਇਆ ਲਗਭਗ 5 ਸਾਲ ਦਾ ਇਹਨੂੰ ਵਿਆਜ ਲੱਗ ਗਿਆ। ਉਸ ਤੋਂ ਬਾਅਦ SEBI ਹਟੀ ਨਹੀਂ। SEBI ਨੇ ਇੱਕ ਫੈਸਲਾ ਫਿਰ ਨਾਲ ਸੁਣਾਤਾ ਕਿ ਇਹ ਤਾਂ ਇਹ ਕੋਲੋਂ ਕਵਰ ਕਰਨਾ ਹੀ ਕਰਨਾ, 63 ਕਰੋੜ ਰੁਪਈਆ ਇਮੀਡੀਏਟਲੀ ਕੈਸ਼ ਇਹ ਜਮ੍ਹਾਂ ਕਰਾਵੇ ਤਾਂ ਕਿ ਅਕਾਊਂਟ ਨੂੰ ਕੁਝ ਹੌਸਲਾ ਹੋਵੇ। ਉਹਨਾਂ ਨੇ ਵਿੱਚ ਇਹਦੇ ਲਿਖਿਆ ਇੰਗਲਿਸ਼ ਦੇ ਵਿੱਚ, "Rana Sugar promoters and other related entities from the security markets for 2 year." 2 ਸਾਲਾਂ ਲਈ ਰਾਣਾ ਸ਼ੂਗਰ ਮਿਲ, ਰਾਣਾ ਸ਼ੂਗਰ ਲਿਮਟਿਡ, ਇਹਨਾਂ ਦੀਆਂ 14 ਕੰਪਨੀਆਂ ਇਹਨਾਂ ਦੇ ਨਾਮ ਤੇ ਆ, ਅਲੱਗ-ਅਲੱਗ ਨਾਮਾਂ ਤੇ ਰਾਣਾ ਗੁਰਜੀਤ ਸਿੰਘ 14 ਕੰਪਨੀਆਂ ਚਲਾ ਰਿਹਾ। ਉਹਨਾਂ ਨੇ ਕਿਹਾ 14 ਦੀਆਂ 14 ਕੰਪਨੀਆਂ 2 ਸਾਲਾਂ ਲਈ ਸ਼ੇਅਰ ਮਾਰਕੀਟ ਤੋਂ ਦੂਰੀ ਬਣਾ ਕੇ ਰੱਖਣਗੀਆਂ, 1 ਰੁਪਈਏ ਦਾ ਵੀ ਇਹ ਕਾਰੋਬਾਰ ਨਹੀਂ ਕਰ ਸਕਦੇ। ਐਂਡ ਸਲੈਪਡ, ਅੰਗਰੇਜ਼ੀ ਚ ਉਹਨਾਂ ਨੇ ਵਰਡ ਯੂਜ਼ ਕੀਤਾ ਐਂਡ ਸਲੈਪਡ, ਤੋਪਿਆ, 63 ਕਰੋੜ ਫਾਈਨ।
268 ਕਰੋੜ ਜਿਹੜਾ ਪਹਿਲਾਂ ਸੀ ਉਹ ਵਿਆਜ ਸੀ, ਉਹਨਾਂ ਨੇ ਕਿਹਾ 63 ਕਰੋੜ ਰੁਪਏ ਨੂੰ ਜੁਰਮਾਨਾ ਵੀ ਨਾਲ ਲਾਓ, ਐਡੀ ਵੱਡੀ ਇਹਨੇ ਭਾਰੀ ਗਲਤੀ ਕੀਤੀ। And slapped 63 crore fine on them on charges of diversion of fund. ਉਹਨਾਂ ਨੇ ਕਿਹਾ 63 ਕਰੋੜ ਇਹਨੂੰ ਜੁਰਮਾਨਾ ਤਾਂ ਲਾ ਰਹੇ ਆ ਕਿ ਜਿਹੜਾ ਇਹਨੇ ਫੰਡ ਹੈ ਡਾਈਵਰਸ ਕੀਤਾ। ਡਾਈਵਰਸ ਕਿੱਦਾਂ ਕੀਤਾ? ਰਾਣਾ ਸ਼ੂਗਰ ਲਿਮਟਿਡ ਤੋਂ ਫਲਾਣੇ ਦੀ ਫਰਮ 'ਚ, ਫਲਾਣੇ ਦੀ ਫਰਮ 'ਚੋਂ ਆਪਦੇ ਮੁੰਡੇ ਦੇ ਖਾਤੇ 'ਚ, ਰਾਣਾ ਸ਼ੂਗਰ ਮਿਲ ਤੋਂ ABC firm 'ਚ, ਇਸ ਤਰੀਕੇ ਨਾਲ। ਆਹ ਉਹਨਾਂ ਦਾ ਫੈਸਲਾ ਆ। ਇਹ ਮੇਰੀ ਬੇਨਤੀ ਹੈ, ਤੁਸੀਂ ਸਾਰੇ ਦਿਖਾ ਦਿਓ, ਮੈਂ ਤੁਹਾਨੂੰ ਇਹ ਸਾਰੀ ਪ੍ਰੈਸ ਨੂੰ ਭੇਜ ਵੀ ਦਊਂਗਾ। ਅੱਛਾ, ਹੁਣ ਜਿਹੜਾ ਅਗਲਾ ਇੱਕ ਇੰਪੋਰਟੈਂਟ ਚੈਪਟਰ ਆ, ਇੱਕ ਸਕਿੰਟ ਦਾ ਤੁਸੀਂ ਮੈਨੂੰ ਸਾਰੇ ਵੀਰ ਟਾਈਮ ਦੇਣਾ, ਮੈਂ ਇਹ ਵੀ ਦੱਸਦਾ ਜਿਹੜੀਆਂ ਫਰਜ਼ੀ ਤੇ ਟ੍ਰਾਂਸਫਰ ਕੀਤਾ ਇਹਨਾਂ ਨੇ ਕੀਤਾ ਇੰਦਰ ਪ੍ਰਤਾਪ ਸਿੰਘ ਰਾਣਾ ਦੇ ਖਾਤੇ 'ਚ, ਰਣਜੀਤ ਸਿੰਘ ਰਾਣਾ, ਵੀਰ ਪ੍ਰਤਾਪ ਸਿੰਘ ਰਾਣਾ, ਗੁਰਜੀਤ ਸਿੰਘ ਰਾਣਾ, ਕਰਨ ਪ੍ਰਤਾਪ ਸਿੰਘ ਰਾਣਾ, ਸ਼੍ਰੀਮਤੀ ਰਾਜਬੰਸ ਕੌਰ, ਪ੍ਰੀਤ ਇੰਦਰ ਸਿੰਘ ਰਾਣਾ, ਸੁਖਜਿੰਦਰ ਕੌਰ ਤੇ ਇੱਕ ਇਹਨਾਂ ਦਾ ਕੋਈ ਕੰਪਨੀ ਦਾ ਮਨੋਜ ਗੁਪਤਾ। ਫਿਰ ਇਹਨਾਂ ਨੇ ਫਰਮਾਂ ਦੇ ਵਿੱਚ ਜਿਹ 'ਚ ਪੈਸੇ ਪਾਇਆ, Flawless Traders Private Limited, Century Agros Private Limited, JR Builders Private Limited, RJ Tishfab Private Limited, RGS Traders Private Limited. ਇਹ ਉਹ ਫਰਮਾਂ ਹੁਣ ਜਿਹਦੀ ਇਨਕੁਆਇਰੀ ਹੋਣੀ ਬਹੁਤ ਜ਼ਰੂਰੀ ਹੈ ਔਰ ਇਨਕੁਆਇਰੀ ਇਹਦੀ ਚੱਲ ਰਹੀ ਹੈ ਕਿ ਇਹ ਫਰਮਾਂ ਦੋ ਤਰ੍ਹਾਂ ਦੀਆਂ ਹੋ ਸਕਦੀਆਂ। ਇੱਕ ਤਾਂ ਇਹਦੇ ਸੱਜਣ ਮਿੱਤਰ ਯਾਰ ਦੋਸਤ ਹੋਣ, ਉਸ ਫਰਮ 'ਚ ਪੈਸਾ ਪਵਾ ਕੇ ਆਪਦੇ ਬੱਚਿਆਂ ਦੇ ਖਾਤੇ 'ਚ ਪਵਾ ਲਿਆ। ਇੱਕ ਇਵੇਂ ਬੋਗਸ ਫਰਮਾਂ ਬਣਾਈਆਂ ਹੋਣ। ਹੁਣ ਇਹ ਇਨਕੁਆਇਰੀ SEBI ਅੱਗੇ ਕਰ ਰਹੀ ਹੈ। ਮੈਂ ਜੇ ਹੁਣ ਬੋਲਣ ਲੱਗ ਪਿਆ ਅਮਾਉਂਟ, ਕਿਉਂਕਿ ਮੇਰੇ ਕੋਲ ਸਾਰੀ ਅਮਾਉਂਟ ਵੀ ਆ, ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ, ਕਿੱਥੋਂ ਘੁੰਮ ਕੇ ਗਏ, ਕਿਹੜੇ ਖਾਤੇ 'ਚ ਕਿੰਨੇ ਪੈਸੇ ਗਏ, ਕਿੱਥੋਂ ਘੁੰਮ ਕੇ ਗਏ, Rana Gurjeet Singh ਦੇ ਖਾਤੇ 'ਚ ਕਿੰਨੇ ਪੈਸੇ ਆਏ, ਕਿਹੜੀ ਕਿਹੜੀ ਫਰਮ 'ਚੋਂ, ਇਹ ਮੈਂ ਸਾਰੀ ਡਿਟੇਲ ਤੁਹਾਨੂੰ ਮੈਂ WhatsApp ਤੇ ਪਾ ਦਿੰਦਾ, ਕਿਉਂਕਿ ਇਹਨੂੰ ਮੈਂ ਬੋਲਣ ਲੱਗਾ, ਇਹ ਮੇਰੇ ਕੋਲ 86 ਕਾਗਜ਼ਾਂ ਦੀ ਡਿਟੇਲ ਹੈ, 86 ਪੇਪਰਾਂ ਦੀ ਡਿਟੇਲ ਜੋ ਮੈਂ ਲਈ ਆ। ਹੁਣ ਗੱਲ ਕਰਨ ਵਾਲੀ ਸਾਥੀਓ ਇਹ ਆ ਕਿ ਇੱਕ ਫਰਮ ਜਿਹੜੀ ਰੈਗੂਲਰ ਘਾਟੇ 'ਚ ਆ, ਉਹ ਕੀ ਉਹ ਪੈਸੇ ਕਢਾ ਸਕਦੇ? ਚਲੋ ਉਹਨਾਂ ਨੂੰ ਸਜ਼ਾ ਮਿਲੀ। ਅੱਛਾ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਰਾਣਾ ਸ਼ੂਗਰ ਮਿਲ ਦੀ ਕੁੱਲ ਕੀਮਤ ਅੱਜ 360 ਕਰੋੜ ਰੁਪਇਆ, ਜਿਹ 'ਚੋਂ 22.4% ਇਹਨਾਂ ਦੇ ਤੇ ਇਹਨਾਂ ਦੇ ਪ੍ਰਮੋਟਰਾਂ ਦੇ, ਮੀਨਸ Rana Gurjeet Singh ਤੇ ਉਹਦੇ ਪਰਿਵਾਰ ਦਾ ਪੈਸਾ 22.4%, ਕਹਿਣ ਦਾ ਭਾਵ ਲਗਭਗ 82 ਕਰੋੜ ਰੁਪਈਆ। 360 ਕਰੋੜ ਦੀ ਫਰਮ ਹੈ, ਲਗਭਗ 82 ਕਰੋੜ ਰੁਪਈਆ ਤਾਂ ਇਹਨਾਂ ਦਾ ਆਪਦਾ ਲੋਨ, ਕਰਜ਼ਾ, ਇਹ ਉਹ ਲੈ ਕੇ ਲੱਗਾ ਹੋਇਆ, ਬੈਂਕ ਲੋਨ ਲੈ ਕੇ ਲਾਇਆ ਹੋਊਗਾ। 280 ਕਰੋੜ ਰੁਪਈਆ ਲੋਕਾਂ ਦਾ ਲੱਗਾ।
ਅੰਗਰੇਜ਼ੀ ਦੇ ਵਿੱਚ ਇਹਨੂੰ ਲਿਖ ਕੇ ਮੇਰੇ ਕੋਲ ਆਇਆ, "Rest all is of public share." Public share ਦਾ ਮਤਲਬ ਜਿਹੜੇ ਤੁਸੀਂ ਲੋਕਾਂ ਨੇ ਸ਼ੇਅਰ ਖਰੀਦੇ ਆ, ਉਹਦਾ 280 ਕਰੋੜ ਰੁਪਈਆ ਲੱਗਾ। ਹੁਣ ਇਹਦੇ ਨਾਲ ਲੋਕਾਂ ਦਾ ਨੁਕਸਾਨ ਕਿੰਨਿਆਂ ਦਾ ਹੋਇਆ? ਸੁਭਾਵਕ ਆ ਤੁਹਾਡੇ ਦਿਮਾਗ 'ਚ ਸਵਾਲ ਆਣਾ। 1,23,147 ਬੰਦਾ ਐਸਾ ਆ ਜਿਹਨੇ ਰਾਣਾ ਗੁਰਜੀਤ ਸਿੰਘ ਦੀ ਫਰਮ RSL, Rana sugars limited ਦਾ ਸ਼ੇਅਰ ਖਰੀਦਿਆ। ਅੱਜ ਉਹਨਾਂ ਦੇ ਬੱਚੇ ਰੋ ਰਹੇ ਆ, ਉਹਨਾਂ ਦੇ ਬੱਚੇ ਫੀਸਾਂ ਤੋਂ ਆਵਾਜ਼ਾਰ ਆ, ਉਹਨਾਂ ਦੇ ਬੱਚੇ ਅੱਜ ਰੋਟੀ ਤੋਂ ਆਵਾਜ਼ਾਰ ਆ। ਲੋਕੀ ਸੜਕਾਂ ਤੇ ਖੜੇ, ਲੋਕੀ ਗਲੀਆਂ 'ਚ ਡਿੱਗਦੇ ਫਿਰਦੇ ਆ, ਕਿਉਂਕਿ ਸ਼ੇਅਰ ਮਾਰਕੀਟ ਇਹਨਾਂ ਨੇ ਡਾਊਨ ਕਰਤੀ। ਬੜੀ ਵੱਡਾ ਇੱਕ ਇਹ 'ਚ ਪੁਆਇੰਟ ਨੋਟ ਕਰਨ ਵਾਲਾ ਇਹ ਆ, ਜਦੋਂ ਸ਼ੇਅਰ ਤੁਹਾਡਾ ਮਾਰਕੀਟ 'ਚ ਆਉਂਦਾ ਹੈ, ਉਦੋਂ ਸ਼ੇਅਰ ਤਿੰਨ ਤਰੀਕਿਆਂ ਨਾਲ ਵਿਕਦਾ। ਇੱਕ ਤਾਂ ਪਬਲਿਕ ਸ਼ੇਅਰ, ਆਮ ਲੋਕ, ਮੀਡੀਓਕਰਸ, ਲੈਸ ਦੈਨ ਮੀਡੀਓਕਰਸ ਜਾਂ ਇੱਕ ਆਮ ਵਿਅਕਤੀ ਖਰੀਦਦਾ। ਇੱਕ ਖਰੀਦਦਾ ਮਿਊਚੁਅਲ ਫੰਡ। ਅਸੀਂ ਸਾਰੇ ਮੇਰਾ ਖਿਆਲ ਮਿਊਚੁਅਲ ਫੰਡ ਤੋਂ ਜਾਣੂ ਆ, ਜਿਹਦੀ ਜਿੰਨੀ ਕਪੈਸਿਟੀ ਅਸੀਂ ਆਪਦੇ ਬੱਚਿਆਂ ਲਈ, ਆਪਦੇ ਬਜ਼ੁਰਗਾਂ ਲਈ ਉਹ ਮਿਊਚੁਅਲ ਫੰਡ 'ਚ ਕੁਝ ਕੁਝ ਪੈਸੇ ਜਮ੍ਹਾਂ ਕਰਨੇ, ਉਹ ਮਿਊਚੁਅਲ ਫੰਡ। ਮਿਊਚੁਅਲ ਫੰਡ ਇੱਕ ਐਸਾ ਅਦਾਰਾ, ਉਹ ਪੈਸਾ ਜਨਰੇਟ ਕਰਦਾ ਆ, ਉਹ ਪੈਸੇ ਨੂੰ ਪੈਸਾ ਵਧਾਉਂਦਾ ਆ। ਮਿਊਚੁਅਲ ਫੰਡ ਵੀ ਸ਼ੇਅਰ ਖਰੀਦਦਾ। ਇੱਕ ਸਭ ਤੋਂ ਵੱਡੀ ਏਜੰਸੀ ਜਿਹੜੀ ਵਰਲਡ ਵਾਈਡ ਆ ਸ਼ੇਅਰ ਖਰੀਦਣ ਵਾਲੀ, ਉਹ ਹੈਗੀ ਹੈ FII, Foreign Institution of Investments, ਜਿਹੜੀ ਬਾਹਰਲੇ ਦੇਸ਼ਾਂ, Canada, America, Australia, Scotland, Swiss, ਜਿਹੜੇ ਦੇਸ਼ ਆ, ਇਹਨਾਂ ਚੋਂ ਅਮੀਰ ਕੰਪਨੀਆਂ, ਅਮੀਰ ਲੋਕ, ਅਮੀਰ ਸੰਸਥਾਵਾਂ ਨੂੰ ਕੱਢ ਕੇ ਲਿਆਂਦੇ ਆ ਕਿ ਹਿੰਦੁਸਤਾਨ ਦੇ ਵਿੱਚ ਆਹ ਸ਼ੇਅਰ ਭਾਈ ਸਸਤਾ ਵਿਕਦਾ, ਇਹਨੂੰ ਲੈ ਲਈਏ, ਇਹ ਮਹਿੰਗਾ ਹੋ ਜਾਣਾ। ਪਰ ਰਾਣਾ ਸ਼ੂਗਰਸ ਲਿਮਟਿਡ ਦੇ ਵਿੱਚ ਨਾ ਤਾਂ ਕਿਸੇ ਮਿਊਚੁਅਲ ਫੰਡ ਨੇ ਇਨਵੈਸਟ ਕੀਤਾ। ਮਿਊਚੁਅਲ ਫੰਡ ਨੇ ਕਿੰਨਾ ਇਨਵੈਸਟ ਕੀਤਾ? ਜ਼ੀਰੋ। 1 ਰੁਪਈਆ ਨਹੀਂ ਅਜੇ ਤੱਕ ਇਨਵੈਸਟ ਕੀਤਾ ਜੋ ਇਹਨਾਂ ਦਾ ਸ਼ੇਅਰ ਲਾਂਚ ਹੋਇਆ। FII, Foreign Institution of Investment, ਉਹਨਾਂ ਨੇ ਵੀ ਕਿਹਾ ਨਹੀਂ, ਇਹ ਸ਼ੇਅਰ ਸਾਨੂੰ ਠੀਕ ਨਹੀਂ ਲੱਗਦਾ, ਇਹ ਬੰਦਾ, ਇਹ ਕੰਪਨੀ, ਇਹ ਪਰਿਵਾਰ, ਇਹ ਅਦਾਰਾ ਸਾਨੂੰ ਠੀਕ ਨਹੀਂ ਲੱਗਦਾ। ਉਹਨਾਂ ਨੇ ਵੀ ਇਹਨਾਂ ਨੂੰ ਬਾਈਕਾਟ ਕੀਤਾ, ਉਹਨਾਂ ਨੇ ਵੀ 1 ਰੁਪਈਏ ਦਾ ਵੀ ਸ਼ੇਅਰ ਇਹਨਾਂ ਕੋਲ ਨਹੀਂ ਖਰੀਦਿਆ। ਹੁਣ ਜਿਹੜਾ ਸ਼ੇਅਰ ਖਰੀਦਿਆ, ਉਹ ਖਰੀਦਿਆ ਹਿੰਦੁਸਤਾਨ ਦੇ ਬੰਦਿਆਂ ਨੇ, ਪੰਜਾਬ ਦੇ ਲੋਕਾਂ ਨੇ, ਯੂਪੀ ਬਿਹਾਰ ਦੇ ਲੋਕਾਂ ਨੇ। ਕਿੰਨੇ ਲੋਕ ਆ? 1,23,147 ਬੰਦਾ ਜਿਨ੍ਹਾਂ ਨੇ ਸ਼ੇਅਰ ਖਰੀਦਿਆ।
ਵਾਲੀਆ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਵੇ ਕਿ ਕੋਈ ਬੰਦਾ, ਆਮ ਬੰਦਾ ਜੇਕਰ ਬੈਂਕ ਤੋਂ ਲੋਨ ਲੈ ਲੈਂਦਾ, ਜੇ ਨਹੀਂ ਚੁਕਾ ਪਾਉਂਦਾ ਤੇ ਬੈਂਕ ਉੱਤੇ ਕਾਰਵਾਈ ਕਰਨ ਜਾਂ ਬੜਾ ਧੱਕਾ ਕਰਨ ਤੇ ਜਾਂਦੀ ਆ, ਪਰ ਜੇ ਇਹੋ ਜਿਹੇ ਵੱਡੇ ਲੀਡਰ ਹੈਗੇ ਜਿਹੜੇ ਉਹ ਨਹੀਂ, ਇਹ ਬੈਂਕ ਦਾ ਪੈਸਾ ਜਾਂ ਲੋਕਾਂ ਦਾ ਪੈਸਾ ਨਹੀਂ, ਉਹਨਾਂ ਤੇ ਕੀ ਕਾਰਵਾਈ ਹੋਊ?
ਦੇਖੋ, ਬੜੀ ਵੱਡੀ ਤਰਾਸਦੀ ਦੀ ਗੱਲ ਆ ਹਿੰਦੁਸਤਾਨ 'ਚ, ਉਹ ਕਿੰਗਫਿਸ਼ਰ ਵਾਲਾ ਮਾਲਿਆ, ਮਹਾ ਅਯਾਸ਼ ਆਦਮੀ ਔਰ ਵੱਡਾ ਡਿਫਾਲਟਰ ਇੰਡੀਆ ਦਾ, ਸ਼ਰੇਆਮ ਇੰਡੀਆ ਚੋਂ ਡਿਫਾਲਟ ਕਰਕੇ ਔਰ ਸ਼ਰੇਆਮ ਜਿੱਥੇ ਬੈਠਾ ਉੱਥੋਂ ਦੀਆਂ ਫੇਸਬੁੱਕ, ਇੰਸਟਾ, ਉੱਥੇ ਰੀਲਾਂ ਬਣਾ ਬਣਾ ਕੇ ਪਾਉਂਦਾ, ਮੈਂ ਇੱਥੇ ਐਸ਼ ਕਰ ਰਿਹਾ। ਕੁਛ ਨਹੀਂ, ਇਹੀ ਤਾਂ ਤਰਾਸਦੀ ਆ। ਮੇਰੀ ਤਾਂ ਡਿਮਾਂਡ ਹੀ ਹੈ ਕਿ ਇਹੋ ਜਿਹੇ ਠੱਗਾਂ ਨੂੰ ਤੁਸੀਂ ਪੈਸਾ ਮਾਫ ਕਰੀ ਜਾਂਦੇ ਹੋ।
ਔਰ ਜਿਹੜੇ ਸਾਡੇ ਕਿਸਾਨ ਭਰਾ ਆ, ਇਹੋ ਜਿਹੇ ਇੱਕ ਅੱਧੇ ਠੱਗ ਦਾ ਪੈਸਾ ਮਾਫ ਕਰਨ ਨਾਲੋਂ ਸਾਡੇ ਸਾਰੇ ਪੰਜਾਬ ਦੇ ਕਿਸਾਨਾਂ ਦਾ ਵੀ ਲੋਨ ਮਾਫ ਕਰ ਦੇਣ ਤਾਂ ਵੀ ਸਭ ਤੋਂ ਪੈਸਾ ਬਚ ਜੂ। ਹੁਣ ਸਾਡੀ ਇੱਥੇ ਜਿਹੜੀ ਮੇਨ ਡਿਮਾਂਡ ਉਹ ਕੀ ਹੈ, ਜਿਹਦੇ ਲਈ ਮੈਂ ਤੁਹਾਨੂੰ ਸੱਦਿਆ, ਇਹ ਕੁਐਸਚਨ ਹੈ। ਇਹ ਤਾਂ ਮੈਂ ਤੁਹਾਨੂੰ ਇਹਦੀ ਡਿਟੇਲ ਦੇਤੀ ਕਿ 1.25 ਲੱਖ ਦੇ ਲਗਭਗ ਲਗਭਗ ਬੰਦਾ ਰਾਣਾ ਗੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਇਫੈਕਟ ਹੋ ਗਿਆ। ਹੁਣ ਅਸੀਂ ਡਿਮਾਂਡ ਕਰਦੇ ਹਾਂ ਚੀਫ ਮਿਨਿਸਟਰ ਪੰਜਾਬ ਕੋ, ਗਵਰਨਰ ਸਾਹਿਬ ਕੋ ਔਰ ਹਰ ਇੱਕ ਹਾਈ ਅਥਾਰਟੀ ਕੋ ਕਿ ਜਿੱਦਾਂ ਇਹਨੇ 420 ਕੀਤੀ ਆ, ਇਹ ਤੇ ਇਹਦੇ ਜਵਾਕ, ਇਹਦੇ ਮੁੰਡਿਆਂ ਤੇ, ਕੰਪਲੀਟ ਫੈਮਿਲੀ ਤੇ, ਜੋ ਕਿ RSL ਦਾ ਹਿੱਸਾ ਆ, ਜੋ ਕਿ ਪ੍ਰਮੋਟਰਸ ਤੇ ਡਾਇਰੈਕਟਰਸ ਆ ਫਰਮ ਦੇ, ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਜਾਏ 420 ਦਾ ਔਰ ਇਹਨਾਂ ਨੂੰ ਸਖਤ ਸਜ਼ਾ ਦੇ ਕੇ ਇਹਨਾਂ ਦੀ ਮੈਂਬਰਸ਼ਿਪ ਕੈਂਸਲ ਕੀਤੀ ਜਾਏ ਦੋਵਾਂ ਪਿਓ ਪੁੱਤਾਂ ਦੀ, ਚਾਹੇ kapurthala ਦਾ ਐਮਐਲਏ ਚਾਹੇ ਸੁਲਤਾਨਪੁਰ ਦਾ। ਜਦੋਂ ਇਹਨਾਂ ਦੀ ਮੈਂਬਰਸ਼ਿਪ ਕੈਂਸਲ ਹੋਊਗੀ, ਇੰਡੀਆ ਦੇ ਵਿੱਚ, ਪੰਜਾਬ 'ਚ ਨਹੀਂ, ਆਲ ਇੰਡੀਆ 'ਚ ਇੱਕ ਮੈਸੇਜ ਆਊਗਾ ਕਿ ਇਹ ਡੈਮੋਕ੍ਰੈਟਿਕ ਫਾਰਮ ਆਫ ਗਵਰਨਮੈਂਟ 'ਚ ਅਸੀਂ ਜੀ ਰਹੇ ਹਾਂ, ਜਿੱਥੇ ਲੋਕਾਂ ਲਈ ਸਰਕਾਰ ਆ। ਸਰਕਾਰ ਲੋਕਾਂ, ਜੇ ਇੱਕ ਰੰਕ ਗਲਤੀ ਕਰਦਾ ਉਹਨੂੰ ਵੀ ਉਹੀ ਸਜ਼ਾ, ਰਾਜਾ ਗਲਤੀ ਕਰਦਾ ਉਹਨੂੰ ਵੀ ਉਹੀ ਸਜ਼ਾ। ਇਹਨੂੰ ਅੱਜ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਵਹਿਮ ਭਰਮ ਲੋਕਾਂ ਨੂੰ ਇਸ ਬੰਦੇ ਨੇ ਪਾਇਆ, ਉਹ ਵਹਿਮ ਭਰਮ ਚੋਂ ਮੈਂ ਲੋਕਾਂ ਨੂੰ ਕੱਢਣਾ ਚਾਹੁੰਦਾ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ 2017 ਦੇ ਵਿੱਚ ਇਹਨੇ ਇਲੈਕਸ਼ਨ ਲੜਨੀ ਸੀ। 2017 ਦੇ ਵਿੱਚ ਇਸ ਠੱਗ ਨੇ 339 ਕਰੋੜ ਦੀ ਠੱਗੀ ਮਾਰ ਕੇ ਤੁਹਾਨੂੰ ਪੈਸਾ ਦੇ ਦਿੱਤਾ। ਤੁਹਾਡੇ ਮਾਧਿਅਮ ਨਾਲ ਮੈਂ ਇੱਕ ਗੱਲ ਇਹਨੂੰ ਹੋਰ ਕਹਿਣਾ ਚਾਹੁੰਦਾ, 2027 ਦੇ ਵਿੱਚ ਇਲੈਕਸ਼ਨ ਹੈ। ਮੈਂ ਤਾਂ ਫਰੈਸ਼ਰ ਹਾਂ, ਮੈਂ ਤਾਂ ਜ਼ਿੰਦਗੀ 'ਚ ਇੱਕ ਵਾਰੀ ਇਲੈਕਸ਼ਨ ਲੜੀ ਆ ਜਲੰਧਰ ਤੋਂ 2017 ਦੇ ਵਿੱਚ, ਔਰ ਮੈਂ ਉਸ ਟਾਈਮ ਇਲੈਕਸ਼ਨ ਲੜੀ ਸੀ ਜਦੋਂ ਮੈਨੂੰ ਪਤਾ ਵੀ ਨਹੀਂ ਸੀ ਇਲੈਕਸ਼ਨ ਦਾ ਪੂਰਾ ਮਤਲਬ ਕੀ ਹੁੰਦਾ। ਅਸੀਂ ਤਾਂ ਆਮ ਆਦਮੀ ਪਾਰਟੀ ਦੇ ਇੱਕ ਸਿਪਾਹੀ ਬਣ ਕੇ ਇੱਕ ਪੰਜਾਬ ਨੂੰ ਬਚਾਉਣ ਵਾਲੇ ਪਾਸੇ ਤੁਰੇ ਸੀ, ਪਰ ਅੱਜ ਮੇਰੀ ਕਿਸਮਤ 'ਚ ਲਿਖਿਆ ਸੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਮੈਂ ਤਾਂ 27 'ਚ ਉਹਨਾਂ ਦੀ ਟਿਕਟ ਲੜਨੀ ਆ। ਰਾਣਾ ਗੁਰਜੀਤ ਸਿੰਘ ਆਪਣੇ ਆਪ ਨੂੰ ਜੋ ਬਹੁਤ ਸਟਰੋਂਗ, ਮੈਂ ਇਹ ਗੱਲ ਅਕਸਰ ਹੀ ਕਹਿੰਦਾ ਹੁੰਦਾ ਸਟੇਜ ਤੇ ਖੜਾ ਹੋ ਕੇ ਵੀ ਬੰਦਾ ਦੋ ਤਰੀਕਿਆਂ ਨਾਲ ਜਿੱਤਦਾ, ਇੱਕ ਕਰਤੂਤ ਸਦਕਾ, ਇੱਕ ਕਿਸਮਤ ਸਦਕਾ। ਠੀਕ ਆ, ਕੋਈ ਪਿਛਲੇ ਜਨਮ 'ਚ ਇਹਨੇ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜਾ ਇਹਦੇ ਪਾਪਾਂ ਤੇ ਪਾਣੀ ਫਿਰੀ ਜਾਂਦਾ, ਔਰ ਇਹ ਕਿਸਮਤ ਨਾਲ ਜਿੱਤੀ ਜਾਂਦਾ, ਇਹ ਕਰਤੂਤ ਕੋਈ ਨਹੀਂ। ਮੈਂ ਇਹਨੂੰ ਤੁਹਾਡੇ ਮਾਧਿਅਮ ਨਾਲ ਇਹ ਇੱਕ ਸੁਨੇਹਾ ਦੇਣਾ, 2027 ਦੀ ਇਲੈਕਸ਼ਨ ਹੈ, ਦੋ ਮੁੰਡੇ ਆ ਤੇਰੇ, 7.5 8 ਮੀਟਰ ਦੀ ਤੂੰ ਪੱਗ ਬੰਨ੍ਹਦਾ, ਤੂੰ ਸਿੱਖ ਹੈ, ਤੂੰ ਸਿੱਖ ਹੈ, ਤੂੰ ਚੱਕ ਆਪਣੇ ਮੁੰਡਿਆਂ ਨੂੰ ਨਾਲ ਤੇ ਮੈਂ ਆਪਣੇ ਪਰਿਵਾਰ ਨੂੰ ਨਾਲ ਚੱਕਦਾ। ਆਪਾਂ ਚੱਲਣਾ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਭਾਈ ਸਾਹਿਬ ਨੂੰ ਉੱਥੇ ਕਹਿਣਾ, ਭਾਈ ਸਾਹਿਬ ਅਰਦਾਸ ਕਰੋ, ਬੇਨਤੀ ਕਰੋ ਗੁਰੂ ਮਹਾਰਾਜ ਦੇ ਚਰਨਾਂ 'ਚ। ਤੂੰ ਵੀ ਇੱਕ ਸਹੁੰ ਖਾਣੀ ਤੇ ਇੱਕ ਸਹੁੰ ਮੈਂ ਵੀ ਖਾਣੀ। ਮੈਨੂੰ ਯਕੀਨ ਹੈ ਤੂੰ ਸਰਦਾਰ ਹੈ, ਤੂੰ ਵੀ ਸਹੁੰ ਤੋਂ ਨਹੀਂ ਭੱਜੇਗਾ ਅਕਾਲ ਤਖਤ ਤੇ, ਤੇ ਮੈਂ ਵੀ ਅਕਾਲ ਤਖਤ ਸਾਹਿਬ ਤੇ ਸਹੁੰ ਖਾ ਕੇ ਬਿਲਕੁਲ ਨਹੀਂ ਭੱਜਣ ਵਾਲਾ। ਇੱਕ ਸਹੁੰ ਖਾਣੀ ਹੈ ਜੀ, ਇੱਕ ਮਿੰਟ, ਇੱਕ ਗੱਲ ਕੰਪਲੀਟ ਕਰ ਲਓ ਜੀ। ਇੱਕ ਸਹੁੰ ਖਾਣੀ ਹੈ ਕਿ 2027 ਦੀ ਇਲੈਕਸ਼ਨ 'ਚ 1 ਰੁਪਈਆ ਨਹੀਂ ਤੂੰ ਕਿਸੇ ਨੂੰ ਵੰਡਣਾ, ਤੂੰ ਇੱਕ ਸ਼ਰਾਬ ਦੀ ਬੋਤਲ ਨਹੀਂ ਕਿਸੇ ਨੂੰ ਵੰਡਣੀ, ਤੂੰ ਕੋਈ ਨਸ਼ਾ, ਚਿੱਟਾ, ਡੋਡੇ, ਅਫੀਮ ਜੋ ਤੂੰ ਆਪ ਵੀ ਖਾਨਾ ਤੇ ਲੋਕਾਂ ਨੂੰ ਵੀ ਵੰਡਦਾ, ਤੂੰ ਨਹੀਂ ਵੰਡਣਾ, ਤੇ ਮੈਂ ਵੀ ਇਹੀਓ ਸਹੁੰ ਖਾਣੀ। ਤੇ ਜੇ ਤੂੰ ਪੈਸੇ ਦਿੱਤੇ ਬਿਨਾ, ਨਸ਼ੇ ਦਿੱਤੇ ਬਿਨਾ, ਸ਼ਰਾਬ ਦਿੱਤੇ ਬਿਨਾ ਜਿੱਤ ਜੇ, ਰਾਣਾ ਗੁਰਜੀਤ ਸਿੰਘ, ਮੈਂ ਭਰੀ ਸੰਗਤ ਦੇ ਵਿੱਚ ਅੱਜ ਕਹਿ ਰਿਹਾ ਆ, ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਬੈਠੇ, ਮੇਰੇ ਲਈ ਸੰਗਤ ਰੂਪ ਬੈਠੇ ਆ ਸਾਰੇ, ਮੈਂ ਇਹਨਾਂ ਦੇ ਵਿੱਚ ਤੈਨੂੰ ਵਾਅਦਾ ਕਰਕੇ ਕਹਿ ਰਿਹਾ, ਜੇ ਤੂੰ ਪੈਸੇ ਦਿੱਤੇ ਬਿਨਾ, ਸ਼ਰਾਬ ਦਿੱਤੇ ਬਿਨਾ, ਨਸ਼ੇ ਵੰਡੇ ਬਿਨਾ ਜਿੱਤ ਜੇ, ਮੇਰੀ ਜ਼ਿੰਦਗੀ ਜਿੰਨੀ ਰਹੂਗੀ ਮੈਂ ਤੇਰੀਆਂ ਜੁੱਤੀਆਂ ਝਾੜੂੰਗਾ, ਤੇਰੀ ਚਾਕਰੀ ਕਰੂੰਗਾ, ਤੇਰਾ ਨੌਕਰ ਬਣ ਕੇ ਕਪੂਰਥਲੇ ਤੇਰੀ ਸੇਵਾ ਕਰੂੰਗਾ। ਜੇ ਤੇਰੇ 'ਚ ਹਿੰਮਤ ਆ, ਜੇ ਤੇਰੇ 'ਚ ਜੁਰਤ ਆ, ਮੈਨੂੰ ਕੱਲ ਤੱਕ ਜਵਾਬ ਦੇ ਦੇ, 48 ਘੰਟੇ ਜਵਾਬ ਦੇ ਦੇ, 72 ਘੰਟੇ ਜਵਾਬ ਦੇ ਦੇ, ਇੱਕ ਹਫ਼ਤੇ ਜਵਾਬ ਦੇ ਦੇ, ਮੈਂ ਤੇਰਾ ਜਵਾਬ ਉਡੀਕਣ ਡਿਆ। ਅਕਾਲ ਤਖਤ ਜਾ ਕੇ ਫੈਸਲਾ ਹੋ ਜਾਊਗਾ। ਤੂੰ ਕਿਸਮਤ ਨਾਲ ਜਿੱਤਦਾ, ਜੇ ਤੇਰੇ 'ਚ ਕਰਤੂਤ ਹੁੰਦੀ ਤੂੰ ਕਦੇ ਪੈਸਾ ਨਾ ਵੰਡਦਾ। ਦੇਖ ਮਨਪ੍ਰੀਤ ਸਿੰਘ ਅਯਾਲੀ ਨੂੰ, ਆਪਣੇ ਜਿੱਥੋਂ ਇਲੈਕਸ਼ਨ ਲੜਦੇ ਆ, 72 ਸਟੇਡੀਅਮ ਉਸ ਬੰਦੇ ਨੇ ਬਣਾਏ ਆ। ਭਾਈ ਤੂੰ ਮੈਨੂੰ ਇੱਕ ਵੀ ਸਟੇਡੀਅਮ ਦੱਸ ਦੇ। ਭਾਣੋ ਲੰਗੇ ਪਿੱਛੇ ਮੁੰਡਾ ਮਰ ਗਿਆ ਸਿਰਿੰਜ ਲਾ ਕੇ, ਤੇ ਇੱਕੋ 23 ਸਾਲਾਂ 'ਚ ਨਸ਼ਾ ਨਹੀਂ ਕੰਟਰੋਲ ਹੋਇਆ। ਕੀ ਤੇਰਾ ਨਸ਼ੇ ਵਾਲਿਆਂ ਨਾਲ ਹਿੱਸਾ ਆ? ਕੀ ਤੂੰ ਨਸ਼ੇ ਵਾਲੇ ਕੋਈ ਵੱਡੇ ਵੱਡੇ ਅਹੁਦੇ ਤੇ ਬਿਠਾਏ ਹੋਏ ਕਾਰਪੋਰੇਸ਼ਨ ਦੇ ਵਿੱਚ? ਕੀ ਤੂੰ ਨਸ਼ੇ ਵਾਲਿਆਂ ਨਾਲ ਯਾਰੀ ਲਾਈ ਹੋਈ ਹੈ? ਤੂੰ ਨਕਲੀ ਸ਼ਰਾਬ ਵਿਕਾਉਣਾ, ਤੂੰ ਨਕਲੀ ਸ਼ਰਾਬ ਵੇਚਦਾ, ਤੂੰ ਨਸ਼ੇ ਵਾਲਿਆਂ ਦੇ ਨਾਲ ਜੇ ਤੂੰ ਯਾਰੀ ਲਾਈ ਤਾਂ ਨਸ਼ੇ ਬੰਦ ਨਹੀਂ ਹੋਏ। ਅੱਜ ਤੁਸੀਂ ਗੱਲਾਂ ਕਰਦੇ ਹੋ, ਠੀਕ ਆ, ਤੇਰੀ ਕਿਸਮਤ ਨੂੰ ਸਲਾਮ ਆ, ਉਸ ਪ੍ਰਮਾਤਮਾ ਨੂੰ ਸਲਾਮ ਆ ਜਿਹਨੇ ਤੇਰੀ ਵਧੀਆ ਕਿਸਮਤ ਲਿਖਤੀ, ਕੋਈ ਚੰਗੇ ਕਰਮ ਕੀਤੇ ਹੋਣਗੇ। 27 ਦੇ ਵਿੱਚ ਨਿਪਟਾਰਾ ਹੋ ਜਾਊਗਾ। ਜੋ ਤੂੰ 1.25 ਲੱਖ ਲੋਕ ਦੀ ਬਦਦੁਆ ਲਈ ਆ, 27 ਦੇ ਵਿੱਚ ਨਿਪਟਾਰਾ ਹੋਊਗਾ। ਅਰਦਾਸ ਕਰਦਾ ਪਰਮਾਤਮਾ ਤੈਨੂੰ 100 ਸਾਲ ਲੰਬੀ ਉਮਰ ਦੇਵੇ, ਆਪਣੀ ਹਾਰ ਦਾ, ਆਪਣੀ ਤਬਾਹੀ ਦਾ ਤੂੰ ਨਜ਼ਾਰਾ ਇੱਥੇ ਦੇਖ ਕੇ ਜਾਵੇਂ।